ਅਗਰ ਮੋਦੀ ਸਾਹਿਬ ਤੁਸੀਂ ਰਾਜ ਕਰਨਾ ਹੈ ਨਾ, ਤੁਹਾਨੂੰ ਸ਼ੌਕ ਹੈ ਰਾਜ ਕਰਨ ਦਾ, ਤੁਸੀਂ ਕਹਿੰਦੇ ਹੋ 25 ਸਾਲ, 50 ਸਾਲ, 100 ਸਾਲ ਮੇਰੇ ਵਰਗਾ ਕੋਈ ਨਹੀਂ, ਤਾਂ ਰਾਜ ਕਰਨਾ ਹੈ ਤਾਂ ਫਿਰ ਸਰਦਾਰਾਂ ਦੇ, ਮਹਾਰਾਜਾ ਰਣਜੀਤ ਸਿੰਘ ਦਾ ਰਾਜ ਦੀਆਂ ਕਿਤਾਬਾਂ ਪੜ੍ਹ ਕੇ ਪੜ੍ਹ ਕਰਦੇ, ਤੁਹਾਨੂੰ ਪਤਾ ਲੱਗਦਾ ਕਿ 19 ਸਾਲ ਦੀ ਉਮਰ ਦੇ ਵਿੱਚ ਉਸਨੇ ਅਬਦਾਲੀ ਦੇ ਪੋਤਰੇ ਨੂੰ ਵੰਗਾਰਿਆ ਸੀ ਕਿ ਓਏ ਅਬਦਾਲੀ ਦਿਆ ਪੋਤਰਿਆ, ਤੈਨੂੰ ਚੜਕ ਸਿੰਘ ਦਾ ਪੋਤਰਾ ਅੱਜ ਵੰਗਾਰਦਾ ਹੈ। ਔਰ 1799 ਦੇ ਵਿੱਚ ਲਾਹੌਰ ਫਤਿਹ ਕੀਤਾ ਸੀ, 1800 ਚ ਜੰਮੂ, 1802 ਦੇ ਵਿੱਚ ਅੰਮ੍ਰਿਤਸਰ, ਔਰ ਉਸ ਤੋਂ ਬਾਅਦ ਕਰਦਾ ਕਰਦਾ 1823 ਦੇ ਵਿੱਚ ਐਡਾ ਵੱਡਾ ਰਾਜ, ਸਿੱਖ ਰਾਜ ਉਹਨੇ ਕਰ ਦਿੱਤਾ ਸੀ, ਜਿਹੜਾ ਬੰਦੇ ਦੀ ਸੋਚ ਤੋਂ ਉੱਪਰ ਇਹ ਰਾਜ ਸੀਗਾ। ਔਰ ਉਸ ਦਾ ਦੂਸਰਾ ਪੱਖ ਦੱਸਦੀ ਹਾਂ, ਔਰ ਉਸ ਰਾਜ ਦਾ ਦੂਜਾ ਪੱਖ ਦੱਸਦੀ ਹਾਂ ਕਿ ਜਦੋਂ ਅਕਾਲ ਪਿਆ ਸੀ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਵਿੱਚ, ਤੇ ਪਤਾ ਕੀ ਕੀਤਾ ਸੀ ਉਹਨੇ? ਉਹਨੇ ਤੁਹਾਡੇ ਵਾਂਗੂ ਗਦਾਮਾਂ ਤੇ ਜਿੰਦਰੇ ਨਹੀਂ ਮਾਰ ਦਿੱਤੇ ਉਹਨਾਂ ਨੇ, ਕਿਸਾਨਾਂ ਦੇ ਗਲੇ ਨੂੰ ਨਹੀਂ ਸੀ ਪੈ ਗਿਆ। ਉਹਨੇ ਆਪਣੇ ਅਨਾਜ ਦੇ ਭੰਡਾਰ ਖੋਲ੍ਹ ਦਿੱਤੇ ਸੀ। ਇੱਕ ਬਜ਼ੁਰਗ ਮਾਤਾ ਸੀ, ਉਹ ਆਪਣਾ ਲੋਹੇ ਦਾ ਤਵਾ ਲੈ ਕੇ ਆਈ, ਬਹੁਤ ਸਾਰਿਆਂ ਨੇ ਕਹਾਣੀ ਪੜ੍ਹੀ ਹੋਏਗੀ, ਤੇ ਉਹਦੇ ਪੈਰ ਦੇ ਨਾਲ ਰਗੜਨ ਲੱਗ ਪਈ। ਉਹ ਕਹਿੰਦਾ ਵੀ ਇਹ ਕੀ ਕਰ ਰਹੇ ਹੋ? ਉਹਦੇ ਜਿਹੜੇ ਬਾਡੀਗਾਰਡ ਸੀ, ਉਹਨਾਂ ਨੇ ਪਰੇ ਕੀਤੇ ਆ। ਕਹਿੰਦੀ, ਮੈਂ ਸੁਣਿਆ ਕਿ ਸਾਡਾ ਰਾਜਾ ਪਾਰਸ ਏ, ਇਸ ਦੇ ਨਾਲ ਘਿਸ ਕੇ ਹਰ ਚੀਜ਼ ਸੋਨਾ ਹੋ ਜਾਂਦੀ ਏ। ਔਰ ਮਹਾਰਾਜਾ ਸਾਹਿਬ ਨੇ ਕਿਹਾ ਸੀਗਾ ਕਿ ਇਸ ਬੀਬੀ ਦਾ ਤਵਾ ਜਿਹੜਾ ਏ, ਉਹ ਲੋਹੇ ਤੋਂ ਸੋਨਾ ਕਰ ਦੋ। ਇਹ ਸੀਗਾ ਸਿੱਖਾਂ ਦਾ ਰਾਜ, ਇਹ ਸੀ ਖਾਲਸਾ ਰਾਜ। ਤੁਸੀਂ ਰਾਜ ਦੀਆਂ ਗੱਲਾਂ ਸਾਨੂੰ ਸਿਖਾਓਗੇ? ਤੁਸੀਂ ਕਹਿੰਦੇ ਹੋ ਕਿ ਸਾਡਾ ਕਿਸਾਨ ਸਿਰਫ ਜ਼ਮੀਨ ਦੇ ਨਾਲ